ਮੋਨੂ ਬਾਈ ਅਹ ਮੋਨੂ ਬਾਈ, ਬਹੁਤ ਦੁੱਖ ਹੋਇਆ ਮ- ਮੰਗੇ ਬਾਈ ਦੇ ਫਾਦਰ ਸਾਹਿਬ ਨਾਲ। ਮੋਨੂ ਬਾਈ, ਤੁਹਾਡੇ ਨਾਲ ਮੈਂ ਸੁਣਿਆ ਬ- ਦੱਸ ਰਹੇ ਸੀਗੇ ਵੀ ਤੁਹਾਡੇ ਨਾਲ ਪਿਆਰ ਬਹੁਤ ਸੀ ਤੇ ਜੱਸੂ ਬਾਈ ਨਾਲ ਕਹਿੰਦੇ ਤਾਇਆ ਚਾਚਾ ਕਹਿ ਕੇ ਗੱਲ ਕਰਦੇ ਸੀ ਛੇੜ ਕੇ। ਕਿੰਨਾ ਕੁ ਬਹੁਤ ਦੁੱਖ ਦੁੱਖ ਤਾਂ ਬਹੁਤ ਆ ਬਾਈ ਜੀ, ਕੁਛ ਦੋ ਸ਼ਬਦ।
ਸਾਡੇ ਦੇਖੋ ਜੀ, ਸਾਡੀ ਮਾਰਕੀਟ 'ਚ ਸਾਰਿਆਂ ਨਾਲ ਪਿਆਰ ਸੀਗਾ ਉਹਨਾਂ ਦਾ।
ਹੋਰ
ਸਾਡੀ ਮਾਰਕੀਟ 'ਚ ਸਾਰਿਆਂ ਨਾਲ ਪਿਆਰ ਸੀਗਾ।
ਹਾਂਜੀ।
ਉਹ ਯਾਨੀ ਕਿ ਸਾਰੇ ਅਸੀਂ ਇੱਕ ਦੂਜੇ ਨਾਲ ਪਰਿਵਾਰ ਵਾਂਗੂ ਹੀ ਰਹਿੰਦੇ ਸੀ।
ਪਰਿਵਾਰ ਵਾਂਗੂ ਰਹਿੰਦੇ ਸੀ।
ਯਾਨੀ ਕਿ ਸਾਨੂੰ ਅੱਜ ਵੀ ਯਕੀਨ ਨਹੀਂ ਹੋ ਰਿਹਾ ਕਿ ਅੱਜ ਉਹ ਸਾਡੇ ਤੋਂ ਵਿਛੜ ਗਏ ਆ।
ਵਿਛੜੇ।
ਹੈ ਨਾ ਜੀ, ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਇਹਨਾਂ ਦੀ ਜਿਹੜੀ ਮੌਤ ਹੋਈ ਹੈ, ਬੜੀ ਅਣਹੋਈ ਹੋਈ ਹੈ ਕਿ ਇਸ ਗੱਲ ਨੂੰ ਸਾਨੂੰ ਮੰਨਣ ਨੂੰ ਦਿਲ ਨਹੀਂ ਕਰਦਾ।
ਹੂੰ ਹੂੰ ਮੋਨੂ ਬਾਈ, ਅਹ, ਕਿੰਨਾ ਕੁ ਘਾਟਾ ਪਿਆ ਤੁਹਾਡੇ ਤੇ balachaur ਦੇ ਜਿੰਨੇ ਕੁ ਵੀ ਮੋਬਾਈਲ ਬ੍ਰਦਰ ਨੂੰ ਕਿੰਨਾ ਕੁ ਘਾਟਾ ਪਿਆ?
ਇਸ ਗੱਲ ਦਾ ਸਾਨੂੰ ਚਲੋ ਇਸ ਚੀਜ਼ ਦਾ ਘਾਟਾ ਤਾਂ ਮਤਲਬ ਇਸ ਲਈ ਸ਼ਬਦ ਨਹੀਂ ਹੈ ਕਿ ਘਾਟਾ, ਕਿਉਂਕਿ ਸਾਡੇ ਨਾਲ ਇਹ ਪਰਿਵਾਰਕ ਵਾਂਗੂ ਸੀਗੇ ਸਾਰੇ।
ਸ਼ਬਦ ਨਹੀਂ ਹੈ। ਹੂੰ। ਠੀਕ ਹੈ ਜੀ।
ਠੀਕ ਹੈ, ਕਿਉਂਕਿ ਇਸ ਚੀਜ਼ ਨੂੰ ਅਸੀਂ ਘਾਟਾ ਤਾਂ ਘਾਟਾ ਨਹੀਂ, ਕੋਈ ਸ਼ਬਦ ਨਹੀਂ ਹੈਗਾ ਸਾਡੇ।
ਹੂੰ। ਪਰ ਬਹੁਤ ਪਿਆਰ ਸੀ ਸਾਰਿਆਂ ਨਾਲ ਨਾ, ਤੇ ਸਾਰਿਆਂ ਨਾਲ ਘੁਲ ਮਿਲ ਕੇ ਰਹਿੰਦੇ ਸੀ ਮੈਂ ਸੁਣਿਆ ਕਹਿੰਦੇ।
ਘਾਟੇ ਬਹੁਤ ਜ਼ਿਆਦਾ ਪਿਆਰ ਸੀਗਾ। ਬਿਲਕੁਲ ਜੀ, ਅੱਜ ਸਾਰੇ ਇਕੱਠੇ ਹੋਏ ਆ ਤਾਂ ਫਿਰ ਸਾਡਾ ਪਿਆਰ ਸੀਗਾ, ਅਸੀਂ ਤਾਂ ਇਕੱਠੇ ਹੋਏ।
ਠੀਕ।
ਕਿਉਂਕਿ ਸਾਨੂੰ ਬਹੁਤ ਦੁੱਖ ਹੈ ਜੀ ਇਸ ਗੱਲ ਦਾ।
ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ।
ਬਾਕੀ ਪਰਿਵਾਰ ਨੂੰ ਇਸ ਗੱਲ ਦਾ ਮੈਨੂੰ ਲੱਗਦਾ।
ਠੀਕ ਹੈ, ਬਹੁਤ ਦੁੱਖ ਹੈ ਜੀ, ਬਹੁਤ ਦੁੱਖ ਹੈ।